ਗਿਰਦਾਵਰੀ ਦੇ ਦਿੱਤੇ ਗਏ ਆ, ਲੇਕਿਨ
ਓ ਯਾਰ, ਕਿਹਦੀ ਤੁਸੀਂ ਗੱਲ ਕਰ ਲੈਂਦੇ ਹੋ? ਕੀ ਇਹਨਾਂ ਨੇ ਪ੍ਰਬੰਧ ਕੀਤੇ ਆ? ਆ ਗਿਆ ਤਾਂ ਉਰੇ ਤਾਂ ਬੜਾ ਵਿਧਾਨ ਸਭਾ 'ਚ ਮੁੱਖ ਮੰਤਰੀ ਬੋਲਦਾ ਸੀ। ਤੁਸੀਂ ਦੇਖਿਆ ਨਾ ਜਦੋਂ ਆ ਕੋਈ ਵੀ ਫੰਕਸ਼ਨ ਜਾਂ ਬੱਚਿਆਂ ਦੇ ਉਹ ਗੁਬਾਰੇ ਨਹੀਂ ਭਰ ਲੈਂਦੇ ਆਪਾਂ, ਜਿਵੇਂ ਗੈਸ ਵਾਲੇ ਗੁਬਾਰੇ ਹੁੰਦੇ ਆ, ਹੋਰ ਹੁੰਦੇ ਆ, ਉਹ ਤੀਜੇ ਕੁ ਦਿਨ ਜਦੋਂ ਉਹਨਾਂ ਦੀ ਹਵਾ ਨਿਕਲ ਜਾਂਦੀ ਆ ਗੁਬਾਰੇ ਦੀ, ਉਹ ਕਿਵੇਂ ਸੁੰਗੜੇ ਪਏ ਹੁੰਦੇ ਆ। ਇਹ Bhagwant Mann ਇੱਥੇ ਤਾਂ ਚੰਗੀ ਹਵਾ ਭਰੀ ਹੋਈ ਸੀ ਵਿਧਾਨ ਸਭਾ 'ਚ, ਜਦੋਂ ਅਮਿਤ ਸ਼ਾਹ ਜੀ ਤੱਕ ਗਏ ਤੇ ਬਾਹਰ ਨਿਕਲੇ ਐਂ ਲੱਗਿਆ ਵੀ ਉਹ ਗੁਬਾਰੇ ਦੀ ਹਵਾ ਹੀ ਨਿਕਲ ਗਈ ਹੁੰਦੀ, ਉਹਦੀ ਗੈਸ ਹੀ ਨਿਕਲ ਗਈ ਹੁੰਦੀ ਆ। ਉਹ ਸੁੰਗੜੇ ਜੇ ਨਹੀਂ ਪਏ ਹੁੰਦੇ ਆ, ਲਮਕਦੇ ਜੇ, ਉਹੋ ਜਿਹਾ Bhagwant Mann ਦਾ ਹਾਲ ਹੋਇਆ ਹੋਇਆ ਸੀ।
ਪਰ ਮੈਂ ਤੁਹਾਡਾ ਕੀ ਮੰਨਣਾ ਹੈ ਕਿ ਸੂਬਾ ਸਰਕਾਰ ਵੱਲੋਂ ਗਿਰਦਾਵਰੀ ਦੇ ਦਿੱਤੇ ਗਏ ਆ, ਲੇਕਿਨ
ਓ ਯਾਰ, ਕਿਹਦੀ ਤੁਸੀਂ ਗੱਲ ਕਰ ਲੈਂਦੇ ਹੋ? ਕੀ ਇਹਨਾਂ ਨੇ ਪ੍ਰਬੰਧ ਕੀਤੇ ਆ? ਆ ਗਿਆ ਤਾਂ ਉਰੇ ਤਾਂ ਬੜਾ ਵਿਧਾਨ ਸਭਾ 'ਚ ਮੁੱਖ ਮੰਤਰੀ ਬੋਲਦਾ ਸੀ। ਤੁਸੀਂ ਦੇਖਿਆ ਨਾ ਜਦੋਂ ਆ ਕੋਈ ਵੀ ਫੰਕਸ਼ਨ ਜਾਂ ਬੱਚਿਆਂ ਦੇ ਉਹ ਗੁਬਾਰੇ ਨਹੀਂ ਭਰ ਲੈਂਦੇ ਆਪਾਂ, ਜਿਵੇਂ ਗੈਸ ਵਾਲੇ ਗੁਬਾਰੇ ਹੁੰਦੇ ਆ, ਹੋਰ ਹੁੰਦੇ ਆ, ਉਹ ਤੀਜੇ ਕੁ ਦਿਨ ਜਦੋਂ ਉਹਨਾਂ ਦੀ ਹਵਾ ਨਿਕਲ ਜਾਂਦੀ ਆ ਗੁਬਾਰੇ ਦੀ, ਉਹ ਕਿਵੇਂ ਸੁੰਗੜੇ ਪਏ ਹੁੰਦੇ ਆ। ਇਹ Bhagwant Mann ਇੱਥੇ ਤਾਂ ਚੰਗੀ ਹਵਾ ਭਰੀ ਹੋਈ ਸੀ ਵਿਧਾਨ ਸਭਾ 'ਚ, ਜਦੋਂ ਅਮਿਤ ਸ਼ਾਹ ਜੀ ਤੱਕ ਗਏ ਤੇ ਬਾਹਰ ਨਿਕਲੇ ਐਂ ਲੱਗਿਆ ਵੀ ਉਹ ਗੁਬਾਰੇ ਦੀ ਹਵਾ ਹੀ ਨਿਕਲ ਗਈ ਹੁੰਦੀ, ਉਹਦੀ ਗੈਸ ਹੀ ਨਿਕਲ ਗਈ ਹੁੰਦੀ ਆ। ਉਹ ਸੁੰਗੜੇ ਜੇ ਨਹੀਂ ਪਏ ਹੁੰਦੇ ਆ, ਲਮਕਦੇ ਜੇ, ਉਹੋ ਜਿਹਾ Bhagwant Mann ਦਾ ਹਾਲ ਹੋਇਆ ਹੋਇਆ ਸੀ। ਇਹ ਐਸੀਆਂ ਹੀ ਗੱਲਾਂ ਨੇ, ਇਹ ਉਰੇ ਕੁਛ ਬੋਲਦੇ ਆ, ਉਦੋਂ ਬਾਅਦ ਨਾ ਤਾਂ ਬਾਰਾਂ ਹਜ਼ਾਰ ਕਰੋੜ ਦੀ ਗੱਲ ਕੀਤੀ, ਨਾ ਉਦੋਂ ਬਾਅਦ ਸੋਲਾਂ ਸੌ ਕਰੋੜ ਦੀ ਗੱਲ ਕੀਤੀ, ਤੇ ਜਾ ਕੇ ਉੱਥੇ ਕੀਤਾ ਕੀ ਆ? ਇੱਕ ਰੈਲੀ ਸਰਕਾਰ ਦੇ ਨਾਂ ਤੇ ਰੱਖ ਕੇ ਵੀ ਅਸੀਂ ਸਾਰੇ ਪੰਜਾਬ ਦੀਆਂ ਸੜਕਾਂ ਤੇ ਪੱਚ ਲਾਉਣੇ ਆ, ਸੜਕ ਨਹੀਂ ਬਣਾਉਣੀ, ਵੀ ਅਸੀਂ ਸਾਰੀਆਂ ਪੰਜਾਬ ਦੀਆਂ ਸੜਕਾਂ ਤੇ ਪੱਚ ਲਾਉਣੇ ਆ, ਤੇ ਪੱਚ ਲਾਉਂਦਾ ਲਾਉਂਦਾ ਉੱਥੇ ਕੈਂਡੀਡੇਟ ਡਿਕਲੇਅਰ ਕਰਿਆ ਆ। ਇਹ ਜੇ ਭੰਡ ਦਾ ਕੀ ਕਰੋਗੇ, ਛੱਡੋ।
Thank ਗਿਰਦਾਵਰੀ ਦੇ ਦਿੱਤੇ ਗਏ ਆ, ਲੇਕਿਨ
ਓ ਯਾਰ, ਕਿਹਦੀ ਤੁਸੀਂ ਗੱਲ ਕਰ ਲੈਂਦੇ ਹੋ? ਕੀ ਇਹਨਾਂ ਨੇ ਪ੍ਰਬੰਧ ਕੀਤੇ ਆ? ਆ ਗਿਆ ਤਾਂ ਉਰੇ ਤਾਂ ਬੜਾ ਵਿਧਾਨ ਸਭਾ 'ਚ ਮੁੱਖ ਮੰਤਰੀ ਬੋਲਦਾ ਸੀ। ਤੁਸੀਂ ਦੇਖਿਆ ਨਾ ਜਦੋਂ ਆ ਕੋਈ ਵੀ ਫੰਕਸ਼ਨ ਜਾਂ ਬੱਚਿਆਂ ਦੇ ਉਹ ਗੁਬਾਰੇ ਨਹੀਂ ਭਰ ਲੈਂਦੇ ਆਪਾਂ, ਜਿਵੇਂ ਗੈਸ ਵਾਲੇ ਗੁਬਾਰੇ ਹੁੰਦੇ ਆ, ਹੋਰ ਹੁੰਦੇ ਆ, ਉਹ ਤੀਜੇ ਕੁ ਦਿਨ ਜਦੋਂ ਉਹਨਾਂ ਦੀ ਹਵਾ ਨਿਕਲ ਜਾਂਦੀ ਆ ਗੁਬਾਰੇ ਦੀ, ਉਹ ਕਿਵੇਂ ਸੁੰਗੜੇ ਪਏ ਹੁੰਦੇ ਆ। ਇਹ Bhagwant Mann ਇੱਥੇ ਤਾਂ ਚੰਗੀ ਹਵਾ ਭਰੀ ਹੋਈ ਸੀ ਵਿਧਾਨ ਸਭਾ 'ਚ, ਜਦੋਂ ਅਮਿਤ ਸ਼ਾਹ ਜੀ ਤੱਕ ਗਏ ਤੇ ਬਾਹਰ ਨਿਕਲੇ ਐਂ ਲੱਗਿਆ ਵੀ ਉਹ ਗੁਬਾਰੇ ਦੀ ਹਵਾ ਹੀ ਨਿਕਲ ਗਈ ਹੁੰਦੀ, ਉਹਦੀ ਗੈਸ ਹੀ ਨਿਕਲ ਗਈ ਹੁੰਦੀ ਆ। ਉਹ ਸੁੰਗੜੇ ਜੇ ਨਹੀਂ ਪਏ ਹੁੰਦੇ ਆ, ਲਮਕਦੇ ਜੇ, ਉਹੋ ਜਿਹਾ Bhagwant Mann ਦਾ ਹਾਲ ਹੋਇਆ ਹੋਇਆ ਸੀ।
ਪਰ ਮੈਂ ਤੁਹਾਡਾ ਕੀ ਮੰਨਣਾ ਹੈ ਕਿ ਸੂਬਾ ਸਰਕਾਰ ਵੱਲੋਂ ਗਿਰਦਾਵਰੀ ਦੇ ਦਿੱਤੇ ਗਏ ਆ, ਲੇਕਿਨ।
ਓ ਯਾਰ, ਕਿਹਦੀ ਤੁਸੀਂ ਗੱਲ ਕਰ ਲੈਂਦੇ ਹੋ? ਕੀ ਇਹਨਾਂ ਨੇ ਪ੍ਰਬੰਧ ਕੀਤੇ ਆ? ਆ ਗਿਆ ਤਾਂ ਉਰੇ ਤਾਂ ਬੜਾ ਵਿਧਾਨ ਸਭਾ 'ਚ ਮੁੱਖ ਮੰਤਰੀ ਬੋਲਦਾ ਸੀ। ਤੁਸੀਂ ਦੇਖਿਆ ਨਾ ਜਦੋਂ ਆ ਕੋਈ ਵੀ ਫੰਕਸ਼ਨ ਜਾਂ ਬੱਚਿਆਂ ਦੇ ਉਹ ਗੁਬਾਰੇ ਨਹੀਂ ਭਰ ਲੈਂਦੇ ਆਪਾਂ, ਜਿਵੇਂ ਗੈਸ ਵਾਲੇ ਗੁਬਾਰੇ ਹੁੰਦੇ ਆ, ਹੋਰ ਹੁੰਦੇ ਆ, ਉਹ ਤੀਜੇ ਕੁ ਦਿਨ ਜਦੋਂ ਉਹਨਾਂ ਦੀ ਹਵਾ ਨਿਕਲ ਜਾਂਦੀ ਆ ਗੁਬਾਰੇ ਦੀ, ਉਹ ਕਿਵੇਂ ਸੁੰਗੜੇ ਪਏ ਹੁੰਦੇ ਆ। ਇਹ Bhagwant Mann ਇੱਥੇ ਤਾਂ ਚੰਗੀ ਹਵਾ ਭਰੀ ਹੋਈ ਸੀ ਵਿਧਾਨ ਸਭਾ 'ਚ, ਜਦੋਂ ਅਮਿਤ ਸ਼ਾਹ ਜੀ ਤੱਕ ਗਏ ਤੇ ਬਾਹਰ ਨਿਕਲੇ, ਐਂ ਲੱਗਿਆ ਵੀ ਉਹ ਗੁਬਾਰੇ ਦੀ ਹਵਾ ਹੀ ਨਿਕਲ ਗਈ ਹੁੰਦੀ, ਉਹਦੀ ਗੈਸ ਹੀ ਨਿਕਲ ਗਈ ਹੁੰਦੀ ਆ। ਉਹ ਸੁੰਗੜੇ ਜੇ ਨਹੀਂ ਪਏ ਹੁੰਦੇ ਆ, ਲਮਕਦੇ ਜੇ, ਉਹੋ ਜਿਹਾ Bhagwant Mann ਦਾ ਹਾਲ ਹੋਇਆ ਹੋਇਆ ਸੀ। ਇਹ ਐਸੀਆਂ ਹੀ ਗੱਲਾਂ ਨੇ, ਇਹ ਉਰੇ ਕੁਝ ਬੋਲਦੇ ਆ, ਉਦੋਂ ਬਾਅਦ ਨਾ ਤਾਂ ਬਾਰਾਂ ਹਜ਼ਾਰ ਕਰੋੜ ਦੀ ਗੱਲ ਕੀਤੀ, ਨਾ ਉਦੋਂ ਬਾਅਦ ਸੋਲਾਂ ਸੌ ਕਰੋੜ ਦੀ ਗੱਲ ਕੀਤੀ, ਤੇ ਜਾ ਕੇ ਉੱਥੇ ਕੀਤਾ ਕੀ ਆ? ਇੱਕ ਰੈਲੀ ਸਰਕਾਰ ਦੇ ਨਾਂ ਤੇ ਰੱਖ ਕੇ ਵੀ ਅਸੀਂ ਸਾਰੇ ਪੰਜਾਬ ਦੀਆਂ ਸੜਕਾਂ ਤੇ ਪੱਚ ਲਾਉਣੇ ਆ, ਸੜਕ ਨਹੀਂ ਬਣਾਉਣੀ, ਵੀ ਅਸੀਂ ਸਾਰੀਆਂ ਪੰਜਾਬ ਦੀਆਂ ਸੜਕਾਂ ਤੇ ਪੱਚ ਲਾਉਣੇ ਆ, ਤੇ ਪੱਚ ਲਾਉਂਦਾ ਲਾਉਂਦਾ ਉੱਥੇ ਕੈਂਡੀਡੇਟ ਡਿਕਲੇਅਰ ਕਰਿਆ ਆ। ਇਹ ਜੇ ਭੰਡ ਦਾ ਕੀ ਕਰੋਗੇ, ਛੱਡੋ।
Thank you. ਗਿਰਦਾਵਰੀ ਦੇ ਦਿੱਤੇ ਗਏ ਆ ਲੇਕਿਨ
ਓ ਯਾਰ, ਕਿਹਦੀ ਤੁਸੀਂ ਗੱਲ ਕਰ ਲੈਂਦੇ ਹੋ? ਕੀ ਇਹਨਾਂ ਨੇ ਪ੍ਰਬੰਧ ਕੀਤੇ ਆ? ਆ ਗਿਆ ਤਾਂ ਉਰੇ ਤਾਂ ਬੜਾ ਵਿਧਾਨ ਸਭਾ 'ਚ ਮੁੱਖ ਮੰਤਰੀ ਬੋਲਦਾ ਸੀ। ਤੁਸੀਂ ਦੇਖਿਆ ਨਾ ਜਦੋਂ ਆ ਕੋਈ ਵੀ ਫੰਕਸ਼ਨ ਜਾਂ ਬੱਚਿਆਂ ਦੇ ਉਹ ਗੁਬਾਰੇ ਨਹੀਂ ਭਰ ਲੈਂਦੇ ਆਪਾਂ, ਜਿਵੇਂ ਗੈਸ ਵਾਲੇ ਗੁਬਾਰੇ ਹੁੰਦੇ ਆ, ਹੋਰ ਹੁੰਦੇ ਆ, ਉਹ ਤੀਜੇ ਕੁ ਦਿਨ ਜਦੋਂ ਉਹਨਾਂ ਦੀ ਹਵਾ ਨਿਕਲ ਜਾਂਦੀ ਆ ਗੁਬਾਰੇ ਦੀ, ਉਹ ਕਿਵੇਂ ਸੁੰਗੜੇ ਪਏ ਹੁੰਦੇ ਆ। ਇਹ Bhagwant Mann ਇੱਥੇ ਤਾਂ ਚੰਗੀ ਹਵਾ ਭਰੀ ਹੋਈ ਸੀ ਵਿਧਾਨ ਸਭਾ 'ਚ, ਜਦੋਂ ਅਮਿਤ ਸ਼ਾਹ ਜੀ ਤੱਕ ਗਏ ਤੇ ਬਾਹਰ ਨਿਕਲੇ, ਐਂ ਲੱਗਿਆ ਵੀ ਉਹ ਗੁਬਾਰੇ ਦੀ ਹਵਾ ਹੀ ਨਿਕਲ ਗਈ ਹੁੰਦੀ, ਉਹਦੀ ਗੈਸ ਹੀ ਨਿਕਲ ਗਈ ਹੁੰਦੀ ਆ। ਉਹ ਸੁੰਗੜੇ ਜੇ ਨਹੀਂ ਪਏ ਹੁੰਦੇ ਆ, ਲਮਕਦੇ ਜੇ, ਉਹੋ ਜਿਹਾ Bhagwant Mann ਦਾ ਹਾਲ ਹੋਇਆ ਹੋਇਆ ਸੀ।
ਪ੍ਰਬੰਧ ਤੁਹਾਡਾ ਕੀ ਮੰਨਣਾ ਹੈ ਕਿ ਸੂਬਾ ਸਰਕਾਰ ਵੱਲੋਂ ਗਿਰਦਾਵਰੀ ਦੇ ਦਿੱਤੇ ਗਏ ਆ ਲੇਕਿਨ।
ਓ ਯਾਰ, ਕਿਹਦੀ ਤੁਸੀਂ ਗੱਲ ਕਰ ਲੈਂਦੇ ਹੋ? ਕੀ ਇਹਨਾਂ ਨੇ ਪ੍ਰਬੰਧ ਕੀਤੇ ਆ? ਆ ਗਿਆ ਤਾਂ ਉਰੇ ਤਾਂ ਬੜਾ ਵਿਧਾਨ ਸਭਾ 'ਚ ਮੁੱਖ ਮੰਤਰੀ ਬੋਲਦਾ ਸੀ। ਤੁਸੀਂ ਦੇਖਿਆ ਨਾ ਜਦੋਂ ਆ ਕੋਈ ਵੀ ਫੰਕਸ਼ਨ ਜਾਂ ਬੱਚਿਆਂ ਦੇ ਉਹ ਗੁਬਾਰੇ ਨਹੀਂ ਭਰ ਲੈਂਦੇ ਆਪਾਂ, ਜਿਵੇਂ ਗੈਸ ਵਾਲੇ ਗੁਬਾਰੇ ਹੁੰਦੇ ਆ, ਹੋਰ ਹੁੰਦੇ ਆ, ਉਹ ਤੀਜੇ ਕੁ ਦਿਨ ਜਦੋਂ ਉਹਨਾਂ ਦੀ ਹਵਾ ਨਿਕਲ ਜਾਂਦੀ ਆ ਗੁਬਾਰੇ ਦੀ, ਉਹ ਕਿਵੇਂ ਸੁੰਗੜੇ ਪਏ ਹੁੰਦੇ ਆ। ਇਹ Bhagwant Mann ਇੱਥੇ ਤਾਂ ਚੰਗੀ ਹਵਾ ਭਰੀ ਹੋਈ ਸੀ ਵਿਧਾਨ ਸਭਾ 'ਚ, ਜਦੋਂ ਅਮਿਤ ਸ਼ਾਹ ਜੀ ਤੱਕ ਗਏ ਤੇ ਬਾਹਰ ਨਿਕਲੇ, ਐਂ ਲੱਗਿਆ ਵੀ ਉਹ ਗੁਬਾਰੇ ਦੀ ਹਵਾ ਹੀ ਨਿਕਲ ਗਈ ਹੁੰਦੀ, ਉਹਦੀ ਗੈਸ ਹੀ ਨਿਕਲ ਗਈ ਹੁੰਦੀ ਆ। ਉਹ ਸੁੰਗੜੇ ਜੇ ਨਹੀਂ ਪਏ ਹੁੰਦੇ ਆ, ਲਮਕਦੇ ਜੇ, ਉਹੋ ਜਿਹਾ Bhagwant Mann ਦਾ ਹਾਲ ਹੋਇਆ ਹੋਇਆ ਸੀ। ਇਹ ਐਸੀਆਂ ਹੀ ਗੱਲਾਂ ਨੇ, ਇਹ ਉਰੇ ਕੁਝ ਬੋਲਦੇ ਆ, ਉਦੋਂ ਬਾਅਦ ਨਾ ਤਾਂ ਬਾਰਾਂ ਹਜ਼ਾਰ ਕਰੋੜ ਦੀ ਗੱਲ ਕੀਤੀ, ਨਾ ਉਦੋਂ ਬਾਅਦ ਸੋਲਾਂ ਸੌ ਕਰੋੜ ਦੀ ਗੱਲ ਕੀਤੀ, ਤੇ ਜਾ ਕੇ ਉੱਥੇ ਕੀਤਾ ਕੀ ਆ? ਇੱਕ ਰੈਲੀ ਸਰਕਾਰ ਦੇ ਨਾਂ ਤੇ ਰੱਖ ਕੇ ਵੀ ਅਸੀਂ ਸਾਰੇ ਪੰਜਾਬ ਦੀਆਂ ਸੜਕਾਂ ਤੇ ਪੱਚ ਲਾਉਣੇ ਆ, ਸੜਕ ਨਹੀਂ ਬਣਾਉਣੀ, ਵੀ ਅਸੀਂ ਸਾਰੀਆਂ ਪੰਜਾਬ ਦੀਆਂ ਸੜਕਾਂ ਤੇ ਪੱਚ ਲਾਉਣੇ ਆ, ਤੇ ਪੱਚ ਲਾਉਂਦਾ ਲਾਉਂਦਾ ਉੱਥੇ ਕੈਂਡੀਡੇਟ ਡਿਕਲੇਅਰ ਕਰਿਆ ਆ। ਇਹ ਜੇ ਭੰਡ ਦਾ ਕੀ ਕਰੋਗੇ, ਛੱਡੋ।